ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਤੇ ਅੱਜ ਦਿਨ ਹੈਗਾ ਸੋਮਵਾਰ, ਸਵੇਰ ਦੇ 7 ਵੱਜ ਗਏ, ਚੰਦਰਮਾ ਹਜੇ ਵੀ ਚਮਕ ਰਿਹਾ ਹੈ ਤੇ ਪਰ ਹਨੇਰਾ ਵੀ ਹੈ। ਇੱਥੇ 7:30 7:45 ਵਜੇ ਜਾ ਕੇ ਕਿਤੇ ਦਿਨ ਚੜ੍ਹਦਾ ਸਿਆਲਾਂ 'ਚ। ਤੇ ਪੰਛੀਆਂ ਦੀਆਂ ਆਵਾਜ਼ਾਂ ਆ ਰਹੀਆਂ ਨੇ, ਤੁਹਾਨੂੰ ਸੁਣਾਈ ਦੇ ਹੀ ਰਹੀਆਂ ਹੋਣਗੀਆਂ ਵੀਡੀਓ 'ਚ। ਆ ਬੈਠੀ ਹੈ ਇੱਕ ਚਿੜੀ, ਇਹਦਾ ਨਾਮ ਕੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ। ਕਲੀਅਰ ਨਹੀਂ ਦਿਖ ਰਹੀ ਪਰ ਥੋੜ੍ਹੀ ਥੋੜ੍ਹੀ ਦਿਖਦੀ ਹੈ। ਅਜੇ ਸਟਰੀਟ ਲਾਈਟਾਂ ਵੀ ਚੱਲ ਰਹੀਆਂ ਨੇ। 7:30 7:45 ਦਾ ਟਾਈਮ ਹੋ ਗਿਆ ਸਵੇਰ ਦਾ। ਅਸੀਂ ਹੁਣੀ ਕੰਮ ਤੋਂ ਆਏ ਹਾਂ ਤੇ ਮੌਸਮ ਵੀ ਅੱਜ ਵਧੀਆ ਹੈ। ਥੋੜ੍ਹੇ ਥੋੜ੍ਹੇ ਬੱਦਲ, ਥੋੜ੍ਹੀ ਥੋੜ੍ਹੀ ਠੰਡੀ ਠੰਡੀ ਹਵਾ। ਚੈੱਕ ਕਰੋ ਤੁਸੀਂ ਵੀ ਯੂਕੇ ਦਾ ਮੌਸਮ ਸਵੇਰ ਸਵੇਰ ਦਾ। ਤੇ ਇੱਧਰ ਅੰਦਰ ਮੂਲੀਆਂ ਵਾਲੇ ਪਰੌਂਠੇ ਬਣ ਰਹੇ ਨੇ, ਨਾਲ ਲੌਂਗ ਇਲਾਇਚੀਆਂ, ਅਦਰਕ ਵਾਲੀ ਚਾਹ। ਵੱਖਰੀ ਜਿਹੀ ਗੱਲ ਹੋਈ ਪਈ ਹੈ। ਕੰਮ ਤੋਂ ਆ ਕੇ ਜੇ ਮੂਲੀਆਂ ਵਾਲੇ ਪਰੌਂਠੇ ਨਾਲ ਚਾਹ ਮਿਲ ਜੇ ਤਾਂ ਕਿਆ ਹੀ ਬਾਤਾਂ ਨੇ। ਤੇ ਅਸੀਂ ਕੰਮ ਤੋਂ ਆਏ ਹਾਂ ਤੇ ਲੋਕ ਕੰਮਾਂ ਤੇ ਚੱਲ ਪਏ। ਕੋਈ ਕਿਤੇ ਕੰਮ ਤੇ ਜਾਊਗਾ, ਕੋਈ ਬਿਲਡਰਾਂ ਨਾਲ, ਕੋਈ ਵੇਅਰ ਹਾਊਸ 'ਚ, ਕੋਈ ਕੇਅਰ ਹੋਮ 'ਚ, ਕੋਈ ਕਿਤੇ, ਕੋਈ ਕਿਤੇ। ਸਾਰੇ ਇੱਥੇ ਸਾਰੇ ਹੁਣ ਸਵੇਰੇ ਸਵੇਰੇ ਬਿਜੀ ਹੋ ਜਾਣਗੇ। ਸਕੂਲ ਦਾ ਵੀ ਟਾਈਮ ਹੋਣ ਵਾਲਾ, ਫਿਰ ਸਾਰੇ ਸਕੂਲਾਂ ਨੂੰ ਚੱਲ ਪੈਣਗੇ ਬੱਚੇ। 7:30 7:45 ਵਜੇ ਵੀ ਦੇਖੋ ਇੱਥੇ ਹਨੇਰੇ ਵਾਂਗੂ ਹੀ ਹੈ, ਪਰ ਮੌਸਮ ਅੱਜ ਬਹੁਤ ਵਧੀਆ ਹੈ। ਕੱਲ੍ਹ ਨੂੰ ਉਨੀ ਜ਼ਿਆਦਾ ਕੋਰਾ ਪਊਗਾ ਜਿੰਨਾ ਅੱਜ ਮੌਸਮ ਸਾਫ਼ ਰਹੂਗਾ। ਸਵੇਰੇ ਸਵੇਰੇ ਮੂਲੀਆਂ ਵਾਲੇ ਪਰੌਂਠੇ ਨਾਲ ਚਾਹ, ਇਹ ਕਰਮਾਂ ਨਾਲ ਹੀ ਮਿਲਦੀ ਹੈ ਬਾਹਰਲੀ ਕੰਟਰੀ 'ਚ ਆ ਕੇ। ਮੇਰੀ ਘਰ ਵਾਲੀ ਚੰਗੀ ਹੈ ਜਿਹੜੀ ਆਪ ਕੰਮ ਤੋਂ ਆ ਕੇ ਥੱਕ ਕੇ ਵੀ ਵਿਚਾਰੀ ਬਣਾਉਂਦੀ ਹੈ ਮੇਰੇ ਲਈ। ਥੱਕੀ ਨਹੀਂ ਤੂੰ ਕਿ ਥੱਕ ਗਈ?
ਨਹੀਂ।
ਥੱਕ ਗਈ, ਪਰ ਮੇਰੇ ਲਈ ਤਾਂ ਅੱਧੇ ਬੁੱਲ ਬਣਾ ਦਿੰਦੀ ਹੈ ਹਰੇਕ ਚੀਜ਼। ਆਪਣਾ ਸਵੇਰੇ ਸਵੇਰੇ ਨਾਸ਼ਤਾ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਖਾ ਕੇ ਬਸ ਨਾਲ ਦੀ ਨਾਲ ਸੋ ਜਾਵਾਂਗੇ, ਫਿਰ ਸ਼ਾਮ ਨੂੰ ਫਿਰ ਕੰਮ ਤੇ ਜਾਣਾ 6 ਵਜੇ ਉੱਠ ਕੇ। ਬਸ ਯੂਕੇ ਦੀ ਲਾਈਫ ਇੱਦਾਂ ਦੀ ਆ, ਕੰਮ ਤੇ ਆਓ ਘਰੋਂ, ਮਤਲਬ ਕੰਮ ਤੋਂ ਘਰੇ ਆਓ, ਸਵੇਰੇ ਕੁਛ ਖਾਓ ਪੀਓ ਥੋੜ੍ਹਾ ਬਹੁਤਾ, ਉਸ ਤੋਂ ਬਾਅਦ ਨਾਲ ਦੀ ਨਾਲ ਸੋ ਜਾਓ। ਸ਼ਾਮ ਨੂੰ ਉੱਠੋ 5 ਵਜੇ 6 ਵਜੇ, ਨਾਲ ਦੀ ਨਾਲ ਫਿਰ ਕੁਛ ਖਾ ਪੀ ਕੇ ਐਵੇਂ ਹੁੰਦਾ ਵੀ ਕੰਮ 'ਤੇ ਭੱਜੋ, ਕਿਉਂਕਿ ਸੁਸਤੀ ਹੁੰਦੀ ਹੈ ਇੰਨੀ ਚੜ੍ਹੀ ਹੋਈ, ਨੀਂਦ ਵੀ ਪੂਰੀ ਨਹੀਂ ਹੁੰਦੀ ਦਿਨ 'ਚ ਤਾਂ, ਹੈ ਨਾ।
ਤੇ ਫਿਰ ਕੰਮ ਤੇ ਲੱਗ ਜਾਓ ਰਾਤ ਨੂੰ ਜਾ ਕੇ। 6 ਦਿਨ ਐਵੇਂ ਹੀ ਲੰਘ ਜਾਂਦੇ ਆ, ਪਤਾ ਵੀ ਨਹੀਂ ਲੱਗਦਾ। ਇੱਕ ਛੁੱਟੀ ਮਿਲਦੀ ਹੈ ਵਿੱਚ ਫਰਾਈਡੇ, ਆਪਣਾ ਸੈਟਰਡੇ ਸੰਡੇ ਦੀ, ਤੇ ਉਹ ਸੌਂ ਕੇ ਨਿਕਲ ਜਾਂਦੀ ਹੈ। ਇਹ ਇੱਥੇ ਇਦਾਂ ਦੀ ਲਾਈਫ ਹੈ। ਬਾਕੀ ਤੁਹਾਨੂੰ ਮੇਰੀ ਵੀਡੀਓ ਅੱਜ ਦੀ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਧੰਨਵਾਦ, ਬਾਏ ਬਾਏ।